I uh don't -huh. ਦੇਖਿਆ ਜਿਵੇਂ ਪੁਰਾਣੇ ਕਾਂਦੇ ਦੇ ਵਿੱਚ ਬੇਰੀਆਂ ਲਗਾਏ ਚੁੱਕੇ ਆ ਆਹ ਕੋਈ ਦੁਕਾਨਦਾਰ ਵੀ ਇਹ ਮੰਨਦਾ ਰਹਿੰਦਾ ਦੇਖੋ ਅੱਜ ਜਿਹੜਾ ਅਸੀਂ ਗਾ ਵੇਖਿਆ ਟ੍ਰੈਫਿਕ ਦੀ ਤੁਹਾਨੂੰ ਪਤਾ ਸਮੱਸਿਆ ਬਹੁਤ ਜ਼ਿਆਦਾ ਹੈਗੀ ਹੈ ਹਰ ਇੱਕ ਦੁਕਾਨਦਾਰ ਨੇ ਆਪਣੇ ਜਿਹੜੀ 10-20 ਗਾਣੇ ਵੀ ਫਿਰ ਵਾਰ ਉਹਨਾਂ ਜਿਹੜੇ ਸਰਕਾਰੀ ਨਿਰਦੇਸ਼ਾਂ ਤੋਂ ਮੁੱਕ ਗਈਏ ਜੀ ਕਰਕੇ ਪਾਰਕਿੰਗ ਸਪੱਸ਼ਟ ਹੋਣੀ ਤੇ ਸਵੇਰ ਜਿਹੜਾ ਆਵੇਗਾ ਕਾਫੀ ਜਾਮ ਹੁੰਦਾ ਔਰ ਲੋਕਾਂ ਨੂੰ ਬੜੀ ਇੰਟਰਮੀਨਸ ਹੁੰਦੀ ਹੈ ਇਸ ਸਬੰਧ ਵਿੱਚ ਐਨਕੋਰਜਮੈਂਟ ਡਰਾਈਵ ਚਲਾਈ ਗਈ ਇਹਨਾਂ ਸਾਡੇ ਨਾਲ ਕੋਸ਼ਿਕ ਦੁਕਾਨਾਂ ਜਿਹੜਾ ਸਮਾਨ ਜਮਤੀ ਤਾ ਉਹ ਜਿਹੜਾ ਜੀ ਜੁਰਮਾਨਾ ਭਰ ਕੇ ਆਪਾਂ ਸਮਾਨ ਚਾੜ ਸਕਦੇ ਹਾਂ ਤੇ ਇਹਨਾਂ ਨੂੰ ਹਦਾਇਤ ਵੀ ਕਰਦੇ ਨੇ ਸਿਚਰ ਦੇ ਕਿਤੇ ਇਹ ਜੁਰਮਾਨਾ ਚਲਾਨ ਸੋਰੀ ਸਮਾਨ ਬਾਹਰ ਰੱਖਦੇ ਨੇ ਉਹ ਜੁਰਮਾਨਾ ਜਿਹੜਾ ਡਬਲ ਕੀਤਾ ਜਾਏਗਾ ਉਹਦਾ ਇੱਕ ਵਾਰੀ ਰਿਕੁਐਸਟ ਵੀ ਕਰ ਦਿੱਤੀ ਹੈ ਔਰ ਕੋਸ਼ਿਕ ਦੇਖਿਆ ਬਾਜ਼ਾਰ ਦੇ ਵਿੱਚ ਦਾ ਹਫਦਾਰੀ ਕੋਈ ਦੁਕਾਨ ਇੱਕ 10 ਮੀਟਰ ਪਿੱਛੇ ਕੋਈ ਦੁਕਾਨ 10 ਅੱਗੇ ਵਧੀ ਹੈ ਇੱਥੇ ਲੱਗਦਾ ਵੀ ਇਹਨਾਂ ਨੇ ਜਿਹੜੀ ਪੱਕੀ ਇਨਕ੍ਰੋਚਮੈਂਟ ਵੀ ਕੀਤੀ ਉਹ ਸਾਰੇ ਦੁਕਾਨਦਾਰਾਂ ਨੂੰ ਕਿਹਾ ਗਿਆ ਜਿਹੜੀ ਦੁਕਾਨ ਸੜਕ ਤੋਂ ਪਿਛਲੀ ਦੁਕਾਨ ਤੋਂ ਅੱਗੇ ਆਈਏ ਉਹ ਆਪਣੀ ਨਿਸ਼ਾ ਲਾ ਤਸੀਲਦਾਰ ਸਾਹਿਬ ਹੋਰ ਇਹ ਦਫਤਰ ਆ ਰਹੇ ਇਹ ਰਿਜਿਸਟਰ ਹੋ ਜਾਣਗੇ ਬਾਾਕੀ ਪਤਾ ਲੱਗ ਸਕਦਾ ਕਿ ਕਿੰਨੇ ਕਿੰਨੇ ਦੁਕਾਨ ਐਨਕ੍ਰੋਚ ਕੀਤੀ ਪੀਟੀਆ ਵੀ ਕਰਾਇ ਕੀਤੀ ਸੋ ਡਰਾਈਵ ਚੱਲੀ ਰਹੇਗੀ ਲੋਕਾਂ ਨੂੰ ਬੇਨਤੀ ਕਰਦੇ ਆ ਤੁਹਾਡੇ ਚੈਨਲ ਦੇ ਮਾਧਮੇ ਦ ਰਾਹੀਂ ਬਾਾਕੀ ਆਪਣਾ ਸਮਾਨ ਅੰਦਰ ਰੱਖਣ ਉਹ ਜਿਹੜੇ ਆਮ ਲੋਕਾਂ ਨੂੰ ਜਿਹੜੇ ਇਹਨਾਂ ਨੂੰ ਸੁਨਾਹ ਹੋਇਆ ਇਹ ਜਿਹੜੀ ਕਮੇਟੀ ਬਕਸ ਹੁੰਦਾ ਵਾਲਾ ਜਿਹੜੀ ਵਾਲਿਆਂ ਦੇ ਕੀ ਜਗਾ ਲੱਸੀ ਅਸੀਂ ਉਹ ਜਗ੍ਹਾ ਡੈਟੇਫਾਈ ਕਰ ਰਹੇ ਆਂ ਔਰ ਦੇਖਣ ਚ ਆਇਆ ਉਹ ਜੋ ਮਨੂ ਕਪੜੇ ਸੁੱਲਦੇ ਆਵੇ ਇਕ ਕਾਮਦਾਰੀ ਮੋਸਟ ਲਿਖਤ ਕਰਾਣਾ ਕਿ ਜਿਹੜੇ ਵੰਨੇ ਨੇ ਉਹਨਾਂ ਨੂੰ ਪੈਸੇ ਵਸੂਲ ਦੇ ਦੇਣੇ ਗਰੀਬ ਜਿਹੜੀ ਜਿਹੜਾ 400 500 ਰੁਪਏ ਡੇਲਿਵਰੀ ਸੁਝਾ ਜਾਂਦਾ ਵੇ ਤੇ ਇਹ ਵੀ ਪਤਾ ਬਣ ਦਿੱਤੀ ਹੈ ਕਿ ਸਿਨਾਂ ਨੂੰ ਸਾਈਡ ਆਇਡੈਂਟੀਫਾਈ ਕਰਕੇ ਰੋਲ ਆੜ ਕਰਾਣ ਦੀ ਜਗ੍ਹਾ ਲੱਗਦਾ